ਭਲਕੇ ਪੰਜਾਬ ਬੰਦ ਰਹੇਗਾ, ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ, ਜਿਹਦੇ ਦੇ ਵਿੱਚ ਪੀਆਰਟੀਸੀ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਵੀ ਹੁਣ ਕਿਸਾਨਾਂ ਦਾ ਸਮਰਥਨ ਕੀਤਾ ਗਿਆ। ਉਹਨਾਂ ਦੇ ਵੱਲੋਂ ਵੀ ਵੱਡਾ ਐਲਾਨ ਕੀਤਾ ਗਿਆ ਕਿ ਭਲਕੇ ਬੱਸਾਂ ਨਹੀਂ ਚੱਲਣਗੀਆਂ, ਚਾਰ ਘੰਟੇ ਦੇ ਲਈ ਬੱਸਾਂ ਦਾ ਚੱਕਾ ਜਾਮ ਪੂਰੇ ਪੰਜਾਬ ਦੇ ਵਿੱਚ ਕੀਤਾ ਜਾਵੇਗਾ। ਅਜਿਹੇ ਦੇ ਵਿੱਚ ਸਵਾਰੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਹੜੀਆਂ ਸਵਾਰੀਆਂ ਰੋਜ਼ਾਨਾ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ। ਤਾਂ ਕਿਸਾਨਾਂ ਤੋਂ ਬਾਅਦ ਹੁਣ ਜੋ ਬੱਸਾਂ ਦਾ ਚੱਕਾ ਜਾਮ ਰਹੇਗਾ ਕੱਲ, ਉਸ ਨੂੰ ਲੈ ਕੇ ਮੀਤ ਪ੍ਰਧਾਨ ਸੰਦੀਪ ਸਿੰਘ ਅਤੇ ਬਠਿੰਡਾ ਡਿਪੂ ਦੇ ਪ੍ਰਧਾਨ ਰਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਭਲਕੇ ਉਹਨਾਂ ਦੇ ਵੱਲੋਂ ਕਿਵੇਂ ਕਿਸਾਨਾਂ ਦਾ ਸਾਥ ਦਿੱਤਾ ਜਾਵੇਗਾ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਬੱਸਾਂ ਦਾ ਜਿਹੜਾ ਉਹ ਚੱਕਾ ਜਾਮ ਰਹੇਗਾ।
ਹਾਂਜੀ, ਅ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਵਿੰਦਰ ਸਿੰਘ, Punjab Roadways Punbus P R T C contract worker union ਪ੍ਰਧਾਨ, ਬਠਿੰਡਾ ਡਿਪੂ।
ਤੀਹ ਤਰੀਕ ਦਾ ਕੀ ਅ, ਤੁਹਾਡੇ ਵੱਲੋਂ ਪਲਾਨ ਕੀਤਾ?
ਹਾਂਜੀ, ਜਿਹੜਾ ਸਾਡੇ ਕਿਸਾਨ ਜਥੇਬੰਦੀਆਂ ਵੱਲੋਂ ਤੀਹ ਤਰੀਕ ਪੰਜਾਬ ਭਰ ਬੰਦ ਦਾ ਐਲਾਨ ਹੈ, ਤਾਂ Punjab Roadways Punbus P R T C contract worker union ਵੱਲੋਂ ਉਸ ਦਾ ਫੁੱਲ ਸਮਰਥਨ ਕਰਦਿਆਂ ਹੋਇਆਂ ਦਸ ਤੋਂ ਲੈ ਕੇ ਦੋ ਵਜੇ ਤੱਕ ਦਾ ਸੰਪੂਰਨ ਬੰਦ ਕਰਨ ਦਾ ਸੱਦਾ ਜਿਹੜਾ Punjab Roadways Punbus P R T contract worker union ਵੱਲੋਂ ਦਿੱਤਾ ਜਾ ਰਿਹਾ। ਤਾਂ ਚਾਰ ਘੰਟਿਆਂ ਲਈ ਪ੍ਰੋਪਰ ਤੌਰ 'ਤੇ ਸਰਕਾਰੀ ਬੱਸਾਂ ਉਹ ਬੰਦ ਰਹਿਣਗੀਆਂ। ਅਤੇ ਆਮ ਲੋਕਾਂ ਨੂੰ ਵੀ ਸਾਡੀ ਅਪੀਲ ਹੈ ਕਿ ਜੋ ਇਹ ਲੜਾਈ ਹੈ, ਇਹ ਸਿਰਫ ਕਿਸਾਨੀ ਦੀ ਲੜਾਈ ਨਹੀਂ, ਇਹ ਆਮ ਲੋਕਾਂ ਦੀ ਲੜਾਈ ਹੈ। ਤਾਂ ਆਮ ਲੋਕਾਂ ਨੂੰ ਅਪੀਲ ਹੈ ਕਿ ਇਸ ਸੰਘਰਸ਼ ਵਿੱਚ ਵੱਧ ਚੜ੍ਹ ਕੇ ਇਹਦਾ ਸਾਥ ਦਿੱਤਾ ਜਾਵੇ ਅਤੇ ਆਮ ਜਿਹੜੇ ਤੀਹ ਤਰੀਕ ਨੂੰ ਘਰਾਂ ਤੋਂ ਬਾਹਰ ਹੈ, ਉਹ ਕੰਮ ਮਤਲਬ ਹੀ ਬਾਹਰ ਨਿਕਲਿਆ ਜਾਵੇ, ਕਿਉਂਕਿ ਜੋ ਧਰਨੇ ਹੈ ਤਾਂ ਪੰਜਾਬ ਭਰ ਬੰਦ ਰਹਿਣਾ, ਤਾਂ ਆਮ ਲੋਕਾਂ ਨੂੰ ਵੀ ਇਸ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਕੰਮ ਮਤਲਬ ਹੀ ਬਾਹਰ ਨਿਕਲਿਆ ਜਾਵੇ ਅਤੇ ਜਿਹੜੇ ਜੋ ਇਹ ਸੰਘਰਸ਼ ਹੈ, ਇਹਦੇ 'ਚ ਵੱਧ ਚੜ੍ਹ ਕੇ ਇਹਦਾ ਹਿੱਸਾ ਬਣਿਆ ਜਾਵੇ, ਤਾਂ ਜੋ ਜਿਹੜੀਆਂ ਐਮ ਐਸ ਪੀ ਦੀ ਗਰੰਟੀ ਹੈ ਜਾਂ ਹੋਰ ਵੀ ਜਿਹੜੀ ਇਹ ਲੜਾਈ ਹੈ, ਇਹ ਇਕੱਲੀ ਲੜਾਈ ਕਿਸਾਨੀ ਦੀ ਨਹੀਂ, ਇਹ ਨਿੱਜੀਕਰਨ ਦੀ ਲੜਾਈ ਹੈ, ਆਮ ਲੋਕਾਂ ਦੀ ਲੜਾਈ ਹੈ, ਤਾਂ ਇਹ ਜੰਗ ਨੂੰ ਜਿੱਤਿਆ ਜਾ ਸਕੇ, ਇਸ ਲਈ ਵੱਧ ਚੜ੍ਹ ਕੇ ਇਸ ਇਸ ਸੰਘਰਸ਼ ਦਾ ਹਿੱਸਾ ਬਣਿਆ ਜਾਵੇ।
ਕਿੰਨੇ ਡਿਪੂ ਹੈ, ਕਿੰਨੇ ਅ, ਯਾਨੀ ਬੱਸਾਂ ਪ੍ਰਭਾਵਿਤ?
ਪਨਬੱਸ ਤੇ ਪੀ ਆਰ ਟੀ ਸੀ ਦੇ ਜੀ ਟੋਟਲ ਸਤਾਈ ਪਲੱਸ ਦੋ ਸਬ ਡਿਪੂ, ਉਨੱਤੀ ਡਿਪੂ ਹੈ ਜੀ। ਤਾਂ ਤਕਰੀਬਨ ਤਿੰਨ ਹਜ਼ਾਰ ਜਿਹੜੀ ਬੱਸ ਹੈ, ਸਰਕਾਰੀ ਬੱਸ ਦੋਨਾਂ ਅਦਾਰਿਆਂ 'ਚ ਕੰਮ ਚੱਲਦੀ ਹੈ, ਤਾਂ ਤੀਹ ਤਿੰਨ ਹਜ਼ਾਰ ਦੇ ਤਕਰੀਬਨ ਬੱਸ ਉਸ ਦਿਨ ਬੰਦ ਰਹੇਗੀ। ਤਾਂ ਦੂਸਰੀਆਂ ਆਮ ਪ੍ਰਾਈਵੇਟ ਜਿਹੜੀਆਂ ਸਾਡੀਆਂ ਬੱਸਾਂ ਹੈ, ਪ੍ਰਾਈਵੇਟ ਬੱਸਾਂ ਦੇ ਸਾਡੇ ਪ੍ਰਧਾਨ ਜਾਂ ਯੂਨੀਅਨ ਹੈ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਵੀ ਉਹ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਹਿੱਸਾ ਬਣਨ। ਗੱਲਬਾਤ ਕਿਸਾਨ ਜਥੇਬੰਦੀਆਂ ਦੀ ਚੱਲ ਰਹੀ ਹੈ, ਹੋ ਸਕਦਾ ਉਸ ਦਿਨ ਪ੍ਰਾਈਵੇਟ ਬੱਸਾਂ ਵੀ ਬੰਦ ਹੋ ਜਾਣ। ਤਾਂ ਇਸ ਲਈ ਆਮ ਲੋਕਾਂ ਨੂੰ ਅਪੀਲ ਹੈ ਕਿ ਸਿਰਫ ਕੰਮ ਮਤਲਬ ਹੀ ਬਾਹਰ ਨਿਕਲਿਆ ਜਾਵੇ। ਧੰਨਵਾਦ ਜੀ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੈਂ P R T C Punbus contract worker union ਪੱਚੀ ਬਟਾ ਗਿਆਰਾਂ ਤੋਂ ਮੀਤ ਪ੍ਰਧਾਨ ਹਾਂ ਜੀ।
ਅੱਜ ਜਿਹੜਾ ਤੀਹ ਤਰੀਕ ਨੂੰ ਕਿਸ ਤਰ੍ਹਾਂ ਦਾ ਪਲਾਨ ਬਣਾਇਆ ਗਿਆ ਹੈ, ਕਿਸ ਤਰ੍ਹਾਂ ਕਿਹਨੂੰ ਹਮਾਇਤ ਤੇ?
ਤੀਹ ਤਰੀਕ ਨੂੰ ਜੀ ਅਸੀਂ ਕਿਸਾਨ ਜਥੇਬੰਦੀ ਨੂੰ ਹਮਾਇਤ ਕੀਤੀ ਹੈ ਜੀ, ਜਿਵੇਂ ਕਿ ਸਾਡੇ ਕਿਸਾਨ ਆਗੂ ਡੱਲੇਵਾਲ ਸਾਹਿਬ ਇੱਕ ਮਹੀਨੇ ਤੋਂ ਲਗਭਗ ਮਰਨ ਵਰਤ 'ਤੇ ਬੈਠੇ ਹਨ।
ਉਹਨਾਂ ਦੀ ਹਮਾਇਤ ਦੇ ਵਿੱਚ ਉਹਨਾਂ ਨੇ ਪੰਜਾਬ ਬੰਦ ਦਾ ਐਲਾਨ ਕੀਤਾ ਕਿਸਾਨ ਜਥੇਬੰਦੀਆਂ ਵੱਲੋਂ, ਤੇ ਅਸੀਂ ਵੀ ਉਹਨਾਂ ਨੂੰ ਹਮਾਇਤ ਦੇ ਵਿੱਚ ਪੂਰਾ ਉਹਨਾਂ ਦੇ ਜਿਹੜੇ ਸੱਦੇ ਦਾ ਸਵਾਗਤ ਕੀਤਾ ਗਿਆ ਜੀ। ਜਿਹੜੀਆਂ ਵੀ ਬੱਸਾਂ ਸਾਡੀਆਂ ਜਿੱਥੇ ਵੀ ਰੋਡ 'ਤੇ ਜਾਂਦੀਆਂ ਹੋਣਗੀਆਂ, ਦਸ ਵਜੇ ਦੇ ਕਰੀਬ, ਕੋਈ ਦਸ ਵੀਹ ਮਿੰਟ ਪਹਿਲਾਂ ਜਾਂ ਪਿੱਛੋਂ, ਜਿੱਥੇ ਵੀ ਉਹਨਾਂ ਨੂੰ ਕੋਈ ਧਰਨਾ ਜਾਂ ਕੋਈ ਰੋਡ ਬਲੋਕ ਮਿਲੂਗਾ, ਅਸੀਂ ਉੱਥੇ ਆਪਣੀਆਂ ਗੱਡੀਆਂ ਰੋਕ ਕੇ ਚਾਰ ਘੰਟੇ ਗੱਡੀਆਂ ਰੋਕਣ ਦੀ ਹਮਾਇਤ ਕਰਨੀ ਹੈ। ਜਿਹੜੀਆਂ ਗੱਡੀਆਂ ਸਾਡੀਆਂ ਆਮ ਰੋਡਾਂ 'ਤੇ ਹੋਣਗੀਆਂ, ਉਹਨਾਂ ਨੂੰ ਅਸੀਂ ਬੱਸ ਸਟੈਂਡਾਂ ਦੇ ਵਿੱਚ ਬੰਦ ਕਰਾਂਗੇ। ਚਾਰ ਚਾਰ ਘੰਟੇ ਅਸੀਂ ਪੂਰੇ ਪੰਜਾਬ ਦੇ ਵਿੱਚ ਪੀ ਆਰ ਟੀ ਸੀ ਤੇ ਰੋਡਵੇਜ ਪਨ ਬੱਸ ਦਾ ਚੱਕਾ ਜਾਮ ਕਰਾਂਗੇ ਕਿਸਾਨ ਯੂਨੀਅਨ ਦੀ ਹਮਾਇਤ ਦੇ ਵਿੱਚ ਜੀ।
ਕੀ ਮੰਗਾਂ ਨੇ ਤੁਹਾਡੀਆਂ, ਕੋਈ ਜਿਹਦੇ ਡਿਮਾਂਡ ਵੀ ਹੈਗੀ?
ਮੰਗਾਂ ਤਾਂ ਜੀ ਲਗਭਗ ਪੰਜਾਬ ਦੀਆਂ ਮੰਗਾਂ ਹੁਣ ਲਗਭਗ ਇੱਕ ਹੀ ਹੈ ਜੀ। ਅਸੀਂ ਸਾਰੇ ਪੰਜਾਬ ਨੂੰ ਇੱਕ ਮੰਗਾਂ ਦੇ ਹੋ ਕੇ ਲੜਾਂਗੇ, ਕਿਉਂਕਿ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹ ਪੰਜਾਬ ਦੇ ਨਾਲ, ਕਿਸਾਨਾਂ ਦੇ ਨਾਲ ਜਾਂ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀ ਆ ਰਹੀ ਹੈ। ਕਿਸਾਨ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਆ, ਅਦਾਰੇ ਆ ਸਾਡੇ ਜਿਹੜੇ ਉਹ ਸਾਰੇ ਪ੍ਰਾਈਵੇਟ ਕਰ ਦਿੱਤੇ ਗਏ ਆ, ਜਿਹੜੀਆਂ ਯੂਨੀਵਰਸਿਟੀਆਂ ਸਾਥੋਂ ਖੋਹੀਆਂ ਜਾ ਰਹੀਆਂ। ਉਸ ਦੇ ਉੱਤੇ ਅਸੀਂ ਪੂਰੇ ਪੰਜਾਬ ਦੀ ਜਨਤਾ ਨੂੰ ਵੀ ਅਪੀਲ ਕਰਾਂਗੇ ਕਿ ਇਕਜੁੱਟ ਹੋ ਕੇ ਇਸ ਦਾ ਆਪਾਂ ਸਾਥ ਦਈਏ। ਜਿਵੇਂ ਕਿ ਪਹਿਲਾਂ ਆਪਣਾ ਦੂਰ ਸੰਚਾਰ ਵਿਭਾਗ ਸੀ B S N L I, ਉਹ ਵੀ ਇਹਨਾਂ ਨੇ ਪ੍ਰਾਈਵੇਟ ਕਰਤਾ ਜੀ। ਸਰਕਾਰੀ ਸਕੂਲ ਵੀ ਪ੍ਰਾਈਵੇਟ ਕਰਤੇ ਜੀ। ਜਿਹੜੀਆਂ ਆਪਣੇ ਟਰਾਂਸਪੋਰਟ ਆ ਅੱਧ ਤੋਂ ਜ਼ਿਆਦਾ ਉਹ ਵੀ ਪ੍ਰਾਈਵੇਟ ਕਰਤੀ ਜੀ। ਸੋ ਇਹਨਾਂ ਮਸਲਿਆਂ ਨੂੰ ਲੈ ਕੇ ਜੇ ਪ੍ਰਾਈਵੇਟ ਅਦਾਰੇ ਸਰਕਾਰੀ ਅਦਾਰੇ ਰਹਿਣਗੇ ਤਾਂ ਸਾਨੂੰ ਸਹੂਲਤਾਂ ਮਿਲਣਗੀਆਂ ਅਤੇ ਉਹਦੇ ਵਿੱਚ ਸਰਕਾਰੀ ਨੌਕਰੀਆਂ ਮਿਲਣਗੀਆਂ।
ਗੱਲ ਗੱਲ ਕੀਤੀ ਜਾਵੇ ਡਿਪੂਆਂ ਦੇ, ਕਿੰਨੇ ਡਿਪੂ ਨੇ, ਕਿੰਨੀਆਂ ਬੱਸਾਂ ਨੇ, ਕਿੰਨੇ ਰੂਟ ਜਿਹੜੇ ਪ੍ਰਭਾਵਿਤ ਹੋਣਗੇ?
ਲਗਭਗ ਜੀ ਸਾਡੇ ਕੋਲ ਤਿੰਨ ਹਜ਼ਾਰ ਬੱਸ ਆ ਜੀ, ਤਿੰਨ ਹਜ਼ਾਰ ਬੱਸ ਦਾ ਅਸੀਂ ਮੁਕੰਮਲ ਚੱਕਾ ਜਾਮ ਕਰਾਂਗੇ ਚਾਰ ਘੰਟਿਆਂ ਲਈ। ਅਠਾਈ ਡਿਪੂ ਆ ਪੰਜਾਬ ਦੇ ਜੀ, ਅਠਾਈ ਦੇ ਅਠਾਈ ਡਿਪੂ, ਨੌ ਡਿਪੂ ਜਿਹੜੇ ਪੀ ਆਰ ਟੀ ਸੀ ਦੇ ਆ ਜੀ ਅਤੇ ਅਠਾਰਾਂ ਡਿਪੂ ਆ ਜਿਹੜੇ ਪਨਬੱਸ ਦੇ ਆ ਅਤੇ ਕੁਝ ਸਬ ਡਿਪੂ ਆ ਜੀ। ਇਹ ਸਾਰੇ ਡਿਪੂਆਂ ਦੀਆਂ ਅਸੀਂ ਬੱਸਾਂ ਬੰਦ ਕਰਾਂਗੇ ਜੀ।
ਇਹ ਅ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੀਹ?
ਲੋਕਾਂ ਨੂੰ ਤਾਂ ਮੈਸੇਜ ਇਹੀ ਦੇਣਾ ਚਾਹਾਂਗੇ ਕਿ ਉਸ ਦਿਨ ਸਫ਼ਰ ਕਰਨ ਲਈ ਘਰਾਂ ਤੋਂ ਬਹੁਤ ਘੱਟ ਬਾਹਰ ਬਿਲਕੁਲ ਨਾ ਹੀ ਨਿਕਲੋ ਲਗਭਗ ਜੇ ਸਰਦਾ ਤਾਂ। ਦੂਸਰਾ ਇਹੀ ਅਸੀਂ ਮੈਸੇਜ ਦੇਣਾ ਚਾਹਾਂਗੇ, ਵੱਧ ਤੋਂ ਵੱਧ ਜਿੱਥੇ ਕੋਈ ਨੇੜੇ ਕਿਸਾਨੀ ਸੰਘਰਸ਼ ਤੁਹਾਨੂੰ ਮਿਲਦਾ ਗਾ ਕਿਤੇ ਵੀ ਜਾਂ ਰੋਡ ਜਾਮ ਕਿਸਾਨਾਂ ਵੱਲੋਂ ਕੀਤਾ, ਉਹਦੀ ਹਮਾਇਤ ਕਰੋ ਤਾਂ ਕਿ ਅਸੀਂ ਆਪਦੇ ਅਦਾਰੇ ਬਚਾ ਸਕੀਏ, ਆਪਦੀ ਸਿੱਖਿਆ ਬਚਾ ਸਕੀਏ ਅਤੇ ਆਉਣ ਵਾਲੇ ਲੋਕਾਂ ਲਈ ਅਸੀਂ ਸਰਕਾਰੀ ਜਿਹੜੀਆਂ ਨੌਕਰੀਆਂ ਉਹ ਬਚਾ ਸਕੀਏ।